ਦਿਖਾ, ਐਨ ਦਿਖਾ ਦੇ ਬਾਈ ਸਮਾਰ ਕੇ। ਲੈ ਝੋਟੀ ਸੱਜਣੋਂ ਚੰਗੀ ਆ, ਇਹ ਵੀ ਲੰਬਾਈ ਲੰਬੂਈ ਚੰਗੀ ਆ। ਵਾ ਘੁਮਾ ਲਿਆ ਬਾਈ, ਘੁਮਾ ਲਿਆ, ਘੁਮਾ ਲਿਆ। ਇਹਦਾ ਕਿਹੜਾ ਸੂਆ ਰਾਜੇ?
ਇਹ ਤੀਜੇ ਸੂਏ ਵੀਰੇ।
ਇਹਦਾ ਤੀਜਾ ਸੂਆ। ਸੂਈ ਨੂੰ ਕਾਇ ਦਿਨ ਹੋ ਗਏ? 3 ਦਿਨ ਹਨਾ, 3 ਦਿਨ।
ਸੂਈ ਨੂੰ 3 ਦਿਨ ਹੋ ਗਏ ਵੀਰੇ। ਬਾਕੀ ਜਾਤ ਵਾਲੀ ਝੋਟੀ ਆ, ਬਹੁਤ ਚੰਗੀ ਝੋਟੀ ਆ ਜੀ।
ਨਾ ਜਾਤ ਜੂਤ ਸੱਜਣੋਂ ਚੰਗੀ ਆ ਬਾਈ ਇਹਦੀ। ਜਦੋਂ ਆ ਕੇ ਲਵੇ ਦੇਖੋਗੇ ਤੁਹਾਨੂੰ ਯਾਰ ਲੱਗੂ ਚੀਜ਼ ਦਾ ਪਤਾ ਲੱਗੂਗਾ ਵੀ ਬਰੀਕ ਚਮੜੇ ਦੀ ਆ ਤੇ ਰੰਗ ਰੁੰਗ ਵੀ ਚੰਗਾ, ਸ਼ਾਹ ਕਾਲਾ ਰੰਗ ਆ ਝੋਟੀ ਦਾ ਤੇ ਜਾਤ ਕੁਆਲਿਟੀ ਹੈਗੀ ਆ ਯਾਰ, ਜਾਨ ਵਾਲੀ ਝੋਟੀ ਆ। ਇਹੀ ਗੱਲ ਕਹਿਣਾ ਉਹਨਾਂ ਵੀ ਦੋ ਡੰਗ ਚੋਏ ਬਿਨਾ ਕਿਤੋਂ ਵੀ ਜਾਨਵਰ ਲਿਆ ਨਾ ਕਰੋ, ਚਾਹੇ ਯਾਰ ਤੁਹਾਡਾ ਉਹ ਕੋਈ ਰਿਸ਼ਤੇਦਾਰ ਹੀ ਆ, ਉਹਦੇ ਘਰੇ ਵੀ ਦੋ ਡੰਗ ਚੋ ਕੇ ਜਾਨਵਰ ਖਰੀਦੋ।
ਕਿਤੇ ਵੀ ਨਾ ਲਓ ਜੀ।
ਲੈ ਇੱਕ ਦੁੱਧ ਕਿੰਨਾ ਕੁ ਪਾ ਦੂਗੀ ਰਾਜੇ ਹੋਰ?
ਦੁੱਧ ਵੀਰੇ 16 ਕਿਲੋ ਦਾ ਦੇਊ ਮੈਂ, ਜਿਵੇਂ ਬਾਡੀ ਬੁੱਡੀ ਮੈਂ ਦੀ 15 ਖੁੱਲਾ ਦਊ ਜੀ, ਖੁੱਲਾ ਆਰਾਮ ਨਾਲ ਦਊ ਜੀ।
ਹੈ ਉਹ 15 ਦੇ ਦੇ, 15 ਵੀ ਬਥੇਰਾ ਹੋ ਜਾਂਦਾ। 15 ਕਿਲੋ ਕਹਿ ਅਗਲਾ ਦਿੰਦਾ ਦੁੱਧ, ਖਾਸਾ ਹੋ ਜਾਂਦਾ ਜਦੋਂ ਬਾਕੀ ਚ ਆਪਾਂ ਲੀਟਰ ਭਰਦੇ ਆ ਹਨਾ।
ਹਾਂ, ਨਹੀਂ ਇਹਨੇ ਆਪਣੇ ਮਈਆਂ ਆਈਆਂ 20-20 ਕਿਲੋ ਵਾਲੀਆਂ ਵੀ ਆਈਆਂ ਜੀ ਚੋਈਆਂ ਆਪਣੇ ਘਰੇ, ਪਰ ਇਹ 15 ਕਿਲੋ ਦਾ ਆਰਾਮ ਨਾਲ ਪੁੱਲੇ ਹੱਥ ਨਾਲ ਮੈਂ ਦੁੱਧ ਦਊ ਜੀ।
ਨਹੀਂ ਉਹ ਤਾਂ ਠੀਕ ਆ ਗੱਲ। ਰੇਟ ਇਹਦਾ ਹੁਣ ਫਿਰ 15। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਇੱਕ ਪੰਜਾਬੀ ਦੇ ਉੱਘਾ ਕਲਾਕਾਰ ਵੀ ਕਹਿ ਸਕਦੇ ਆ ਸੱਜਣੋ, ਆਪਾਂ ਧਰਮਪ੍ਰੀਤ ਦੇ ਪਿੰਡ ਪਹੁੰਚੇ ਆ। ਜਿਹੜਾ ਸੱਜਣਾ ਪਤਾ ਹੀ ਆ ਸਾਰੇ ਸੱਜਣਾਂ ਨੂੰ ਵੀ ਇਸ ਦੁਨੀਆ 'ਚ ਨਹੀਂ ਰਿਹਾ, ਪਰ ਜੇ ਮੇਰੇ ਏਰੀਏ ਦੀ ਗੱਲ ਕਰ ਲਾਂ ਨਾ, ਸੰਗਰੂਰ ਜ਼ਿਲ੍ਹਾ, ਉਹ ਸੱਜਣ ਨੂੰ ਸੁਣਦਾ ਬਾਈ। ਅੱਜ ਵੀ ਆਪਾਂ ਪਹੁੰਚੇ ਆ ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ, ਬਾਈ ਰਾਜੇ ਕੋਲੇ ਪਹੁੰਚੇ ਆ, ਬਲਾਸਪੁਰ ਵਾਲੇ ਕੋਲੇ। ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਸੱਜਣੋ ਤੁਹਾਨੂੰ 5 ਜਾਨਵਰ। ਪੰਜਾਂ 'ਚੋਂ ਮੇਰਾ ਖਿਆਲ ਆ 2 ਜਾਨਵਰ ਤਿਆਰ ਦੁੱਧ ਵਾਲੇ ਨੇ ਤੇ 2 ਤਾਜ਼ੇ ਨੇ। ਇੱਕ ਦੋ ਦੰਦ ਆ, ਪਹਿਲਣ ਕੱਟੀ ਪੂਰੀ ਟੌਪ ਦੀ ਆ, ਚੰਗੀ ਆ, ਉਹ ਸੂਣ ਵਾਲੀ ਆ ਬਾਈ। ਤੇ ਰੇਟ ਨਾ ਜਿਹੜੇ ਰੇਟ ਹੋਣਗੇ, ਰੇਟ ਬਿਲਕੁਲ ਜੈਨੂਅਨ ਮਿਲਣਗੇ ਤੁਹਾਨੂੰ। ਤਕਰੀਬਨ 60,000 ਤੋਂ ਲਾ ਕੇ ਲੱਖ ਤੱਕ ਦੇ ਜਾਨਵਰ ਆਪਾਂ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਤੇ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ ਵੀ ਖਿੱਚਵੇਂ ਰੇਟ ਹੈ ਨਾ। ਤੇ ਰਾਜੇ ਨਾਲ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਤੋੜ ਕੇ ਦਿਖਾਵਾਂਗੇ ਤੇ ਰੇਟ ਵੀ ਪੁੱਛਾਂਗੇ ਬਾਈ ਨੂੰ। ਆਜੋ ਬਾਈ,
ਬਈ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਦੇਸਾਂ ਪ੍ਰਦੇਸਾਂ ਬੈਠਿਆਂ ਨੂੰ, ਸਾਰੇ ਸਾਰੇ ਦੇ ਡੰਗਰ ਪਸ਼ੂ ਤੰਦਰੁਸਤੀ ਚੜ੍ਹਦੀ ਕਲਾ ਰੱਖੇ ਜੀ ਮਹਾਰਾਜ।
ਉੱਧਰ ਦੇਖ ਕੇ ਬੋਲ ਫਿਰ ਰਾਜੇ, ਹੋਰ ਕਿਵੇਂ ਆ ਸਿਹਤ?
ਉਹ ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਮਹਾਰਾਜ ਸੱਚੇ ਪਾਤਸ਼ਾਹ।
ਠੀਕ ਆ? ਮੌਸਮ ਥੋੜਾ ਜਿਹਾ ਖਰਾਬ ਹੋ ਗਿਆ ਹਨਾ, ਮੌਸਮ ਦੀ ਖਰਾਬੀ ਆ ਚਾਹੀਦਾ ਦੀ।
ਮੌਸਮ ਖਰਾਬ ਹੈ ਜੀ, ਮੀਂਹ ਚਾਹੀਦਾ ਸੀ ਮੀਂਹ ਥੋੜਾ ਜਿਹਾ, ਕਣਕਾਂ ਕੁਣਕਾਂ ਨੂੰ ਵਧੀਆ ਬਣ ਜਾ। ਹਾਂਜੀ ਹਾਂਜੀ।
ਉਹ ਵਿੱਚ ਕਹਿੰਦੇ ਜਿਹਨੇ ਪਾਣੀ ਪੂਣੀ ਲਾ ਰਿਹਾ ਖਰਾਬ ਵੀ ਹੋਈ ਜਾਂਦੀਆਂ ਨੇ।
ਨਹੀਂ ਉਹ ਐਂ ਤਾਂ ਸਾਰਾ ਰੱਬ ਕਰ ਪੂਰਾ ਕਰ ਨਹੀਂ ਸਕਦਾ ਰੱਖਦਾ, ਕਿਸੇ ਦਾ ਆਪਣੀ ਸੋਚ ਹੁੰਦੀ ਆਪਣੀ ਆਪਣੀ ਜੀ।
ਹਾਂ ਠੀਕ ਠੀਕ ਹੈ ਗੱਲ।
ਉਹ ਵੈਸੇ ਵਧੀਆ ਕਣਕ ਕੁਣਕ ਲਈ ਬਹੁਤ ਵਧੀਆ, ਆਲੂ ਲਈ ਮਾੜਾ ਜੀ।
ਹਾਂ ਉਹ ਵੀ ਮਾੜਾ ਹਨਾ।
ਹਾਂਜੀ ਹਾਂਜੀ।
ਜਾਨਵਰ ਕਿੰਨੇ ਦਿਖਾਵਾਂਗੇ ਅੱਜ?
ਜਾਨਵਰ ਆਪਣੇ ਕੋਲ 5 ਆ ਵੀਰੇ, ਤਿਆਰ ਦੁੱਧ ਵਾਲੇ 2 ਤਿਆਰ ਵਾਲੇ ਆ, 2 ਬੋਲੇ ਚਾਹੇ ਜੀ।
5। ਤਿਆਰ ਦੁੱਧ ਵਾਲੇ ਕਾਇ ਨਹੀਂ ਨਾ ਚੋਂ? ਹਾਂਜੀ। ਅੱਛਾ, 2 ਬੋਲੇ ਚ 2 ਤਿਆਰ ਦੁੱਧ ਵਾਲੀਆਂ, ਇੱਕ ਤੇ ਪਹਿਲਣ ਕੱਟੀ, 2 ਦੰਦ।
ਹਾਂ, ਇੱਕ ਪਲੂਣ ਕੱਟੀ ਆ ਜੀ, ਬਹੁਤ ਚੰਗੀ।
ਲੈ ਤਰਸਾ ਤੇ ਮਾਰਦੇ ਤਰਸ ਢਿੱਲੋਂ ਕੈਮਰਾ ਇਹਦੇ ਪਿੱਠ ਪੁੜੇ ਤੇ ਥੱਲਿਓਂ ਬਾਈ ਇਹਦੀ ਬਣਾਵਟ ਦਿਖਾ ਦੇ ਝੋਟੀ ਦੀ।
ਹਾਂਜੀ,
ਤੇ ਬਾਕੀ ਸੀਲ ਆ ਬਾਈ ਯਾਰ, ਠੰਡੀ ਹੈ ਨਾ, ਲੈ ਠੰਡੀ ਸੀਲ ਕੱਟੀ ਆ ਸੱਜਣੋਂ।
ਬਹੁਤ ਠੰਡੀ ਆ ਵੀਰੇ, ਪੂਰੀ ਨਸਲ ਦੀ ਕੱਟੀ ਆ, ਦੋ ਦੰਦ ਆ ਵੀਰੇ।
ਤੇ ਬਾਕੀ ਨਾ ਉੱਤੋਂ ਇਹਦੀ ਜਿਹੜੀ ਬਣਾਵਟ ਦੀ ਗੱਲ ਕਰ ਲਾਂ ਮੈਂ, ਪਿੱਠ ਪੁੜੇ ਦੀ ਬਣਾਵਟ ਬਾਹਲੀ ਚੰਗੀ ਆ ਬਾਈ। ਅੱਗੇ ਤੋਂ ਫੇਸ ਕੁਆਲਿਟੀ ਦਿਖਾ ਦੇ ਐਨ ਸਮਾਰ ਕੇ। ਲੈ ਤੋੜ ਦੇ ਬਾਈ ਖੋਲ ਕੇ ਇਹਨੂੰ, ਲੈ ਤੋਰੀ ਬਾਈ ਖੋਲ ਕੇ।
ਤੋਰ ਵੀ
ਲੈ ਰਾਜੇ ਕੱਢਦੀ ਕਿੰਨੇ ਕੁ ਦਿਨ ਆ ਇਹ?
ਵੀਰੇ 5 ਤੋਂ 7 ਦਿਨ ਲੈ ਜੂਗੀ, ਹਜੇ ਉਤਰਨ ਹੋਣ ਲੱਗਿਆ ਕੱਟੀ ਬਹੁਤ ਚੰਗਾ, ਥਾਂ ਤੁਹਾਨੂੰ ਬਹੁਤ ਚੰਗਾ ਕੱਢੂਗੀ ਜੀ।
5 ਤੋਂ 7 ਦਿਨ ਲੈ ਜੂ। ਅੱਛਾ ਬਣੂ ਹਲੇ। ਬਾਕੀ ਨਾ ਮੇਨ ਗੱਲ ਸੱਜਣੋਂ, ਪਹਿਲਣ ਕੱਟੀ ਹੁੰਦੀ ਆ ਨਾ ਜਿਹੜੀ, ਇੱਕ ਹਾ ਸੂਣ ਤੋਂ ਮੇਰਾ ਖਿਆਲ ਆ ਮਹੀਨੇ ਡੇਢ ਮਹੀਨੇ ਬਾਅਦ ਤੱਕ ਬਣਦੀ ਰਹਿੰਦੀ ਆ ਬਾਈ ਹਨਾ, ਮਹੀਨੇ ਡੇਢ ਮਹੀਨੇ ਚ ਬਣਦੀ ਆ ਜਾ ਕੇ।
ਹਾਂਜੀ ਹਾਂਜੀ ਹਾਂਜੀ।
ਐਨ ਦਿਖਾ ਦੇ ਤਰਸ ਸਮਾਰ ਕੇ ਸਾਰੇ ਪਾਸਿਓਂ। ਬਸ ਕਮਾ ਲਓ ਜੀ।
ਥਣ ਬੜਾ ਕੱਢੂਗੀ, ਥਣ ਦੀ ਜੜ ਜੁੜ ਬਹੁਤ ਆ।
ਕਮਾ ਲਓ, ਕਮਾ ਲਓ।
ਬਸ ਸਾਈਡ ਤੋਂ ਦਿਖਾ ਦੇ ਲੇਵਾ ਲੂਵਾ, ਨਾਲੇ ਬੈਕ ਤੋਂ ਦਿਖਾ ਦੇ, ਐਨ ਪੂਰੀ ਦਿਖਾ ਦੇ ਕੱਟੀ ਨੂੰ, ਚਾਰੇ ਪਾਸਿਓਂ ਰਹਿ ਨਾ ਜਾਵੇ ਕਿਸੇ ਪਾਸਿਓਂ ਕਸਰ ਕੋਈ। ਲੇਵਾ ਲੂਵਾ ਦਿਖਾ ਦੇ, ਉੱਪਰ ਤੋਂ ਪਿੱਠ ਪੁੜੇ ਦੀ ਬਣਾਵਟ ਦਿਖਾ ਦੇ। ਬਾਕੀ ਜਿਹੜੀ ਮੇਨ ਗੱਲ ਆ ਨਾ ਸੱਜਣੋ, ਜੱਤ ਵਾਲੀ ਕੱਟੀ ਆ ਯਾਰ, ਜਾਤ ਵਾਲੀ ਕੱਟੀ ਆ, ਜਿਵੇਂ ਆਪਾਂ ਕਹਿੰਦੇ ਨੇ ਜੱਤ ਵਾਲਾ ਜਾਨਵਰ, ਕਈ ਸੱਜਣ ਕਹਿੰਦੇ ਨੇ ਜਾਤ ਵਾਲਾ। ਤੇ ਬਾਕੀ ਜਿਹੜੀ ਤੇ ਉਹੀ ਗੱਲ ਵੀ ਬਣਾਵਟ ਆ।
ਬਾਕੀ ਵੀਰੇ ਠੰਡੀ ਬਹੁਤ ਆ ਜੀ, ਠੰਡੀ ਬੇਸ਼ੱਕ ਠੰਡੀ ਹੈ ਜੀ।
ਹਾਂ, ਜਿਹੜਾ ਸਟਰਕਚਰ ਆ ਨਾ, ਇਹਦਾ ਢਾਂਚਾ, ਅੱਗਿਓਂ ਵੀ ਥਣ ਥੁਣ ਦਿਖਾ ਦੇ ਬਈ, ਥਣ ਥੁਣ ਐਨ ਬਣਾਊਗੀ ਪੂਰਾ ਐਨ ਕਮਾਲ ਦਾ ਝੋਟੀ। ਹਲੇ ਕੱਢਦੀ ਆ ਦਿਨ ਕਈ। ਲੈ ਰਾਜੇ, ਇਹਦਾ ਮੁੱਲ ਵੀ ਦੱਸ ਦੇ ਫਿਰ ਨਾਲ ਦੀ ਨਾਲ ਮੁੱਲ ਦੱਸੀ ਇਹਦਾ।
ਵੀਰੇ ਮੁੱਲ ਆਪਾਂ ਇਹਦਾ 72,000 ਆ, 70, ਹਾਂ 70,000 ਦੀ ਆਪਾਂ ਦੇ ਦਾਂਗੇ ਜੀ।
ਅੱਛਾ, ਮੁੱਲ 72,000, 70 ਦੀ ਦੇ ਦਾਂਗੇ, ਕਰ ਦਾਂਗੇ ਹੋਰ ਵੀ ਮਾਨਤਾਨ
ਹਾਂਜੀ ਹਾਂਜੀ, ਬਾ ਮਾੜਾ ਮੋਟਾ ਕਰ ਦਾਂਗੇ, ਜੈਸ ਨੂੰ ਹੀ ਆ। ਕੱਟੀ ਬੜੀ ਚੰਗੀ ਹੈ ਜੀ, ਕੱਟੀ ਤੁਹਾਨੂੰ ਦੱਸਦੇ ਆਪ ਜਾਂ ਜਾਇਜ਼ ਰੇਟ ਕਰਨੇ ਆਪਾਂ, ਵੇਚਣ ਦੀ ਗੱਲ ਕਰਨੀ ਆ, ਦੋ ਦੰਦ ਕੱਟੀ ਹੈ ਜੀ,
ਨਾ। ਕੱਟੀ ਚੰਗੀ ਵਾਲਾ ਸੱਜਣੋ, ਰੇਟ ਵੀ ਨਾ ਰਾਜੇ ਦੇ ਬਿਲਕੁਲ ਜਾਇਜ਼ ਨਹੀਂ ਯਾਰ। ਦੋ ਦੰਦ ਕੱਟੀ, ਐਡੀ ਕੱਟੀ ਕਿਹੜਾ ਦਿੰਦਾ ਯਾਰ 70 ਦੀ ਨਾ। 70 ਚੋਂ ਵੀ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ, ਇਹੀ ਜੀ ਗੱਲ ਨਹੀਂ, ਆਏ ਗਏ ਸੱਜਣ ਦਾ ਮਾਨਤਾਨ ਕਰਾਂਗੇ। ਲੈ ਹੁਣ ਬਈ ਆ ਝੋਟੀ ਤੇ ਮਾਰ ਦੇ ਕੈਮਰਾ, ਤਰਸੇ ਇਹਦਾ ਦਿਖਾ ਦੇ ਬਈ ਮੂੰਹ ਮੱਥਾ ਤੇ ਇੱਥੋਂ ਲੰਬਾਈ ਲੰਬੂਈ ਦਿਖਾ ਦੇ ਇਹਨੂੰ। ਯਾਰ ਆਪਾਂ ਕਹਿ ਸਕਦੇ ਆਂ ਵੀ ਰਾਜੇ ਲਵੇ ਨਾ ਅੱਜ ਇੱਕ ਟਰੱਕ ਜਿੱਡੀ ਝੋਟੀ ਖੜੀ ਆ, ਉਹ ਗੱਲਬਾਤ ਆ ਬਾਈ, ਟਰੱਕ ਜਿੱਡੀ ਝੋਟੀ ਆ ਤੇ ਥਣ ਥੁਣ ਵੀ ਇਹਨੂੰ ਐ ਲੱਗਿਆ ਕਮਾਲ ਦਾ। ਲੈ ਤੋੜ ਦੇ ਬਾਈ ਇਹਨੂੰ ਵੀ ਖੋਲ ਕੇ ਤੋੜ ਦਿਆ ਕਰ, ਐਨ ਟਕਾਈ ਜੀ ਨਾਲ ਸਮਾਰ ਕੇ ਦਿਖਾ ਦਿਆ ਕਰ ਤਰਸ। ਤੇ ਬਾਕੀ ਨਾ ਇਹਦੇ ਆਪਾਂ ਸਟਰਕਚਰ ਦੀ ਗੱਲ ਕਰ ਲਈਏ ਸੱਜਣੋ, ਇਹਦੇ ਵੀ ਪਿੱਠ ਪੁੜੇ ਦੀ ਗੱਲ ਕਰ ਲਈਏ, ਜਿਹੜੇ ਹੱਡ ਆ ਗਏ ਨਾ ਪਿਛਲੇ, ਇਹ ਵੀ ਖੜਮੇ ਪੁੱਠੇ ਦੀ ਆ।
ਐਂ ਕਰਨੀ।
ਤੇ ਮੇਨ ਗੱਲ ਆ ਨਾ ਉੱਤੇ ਤੇ ਉਹਦੀ ਚੜਾਈ ਚੜੂਈ ਵੀ ਬਹੁਤ ਆ। ਤੇ ਥੱਲਿਓਂ ਲੇਵਾ ਲੂਵਾ ਦਿਖਾ ਦੇ ਬਾਈ ਐਨ ਸਮਾਰ ਕੇ, ਜਦੋਂ ਮੁੜਦੀ ਹੁੰਦੀ ਆ ਨਾ ਐਨ ਦਿਖਾ ਦਿਆ ਕਰ ਪੂਰੀ ਮੈਂ ਮਗਰਲੇ ਪਾਸੇ ਹਟ ਕੇ। ਲੈ ਜਾ ਲੈ ਜਾ ਬਾਈ, ਗਾਂ ਨੂੰ ਤੋੜ ਦੇ ਥੋੜੀ ਜਿਹੀ, ਨੇੜਿਓਂ ਦਿਖਾ ਦੇ, ਨੇੜਿਓਂ ਹੋ ਕੇ ਲੇਵਾ ਲੂਵਾ ਦਿਖਾ ਦੇ ਥੱਲਿਓਂ। ਬਾ ਮੋੜ ਲਾ ਬਾਈ। ਲੈ ਝੋਟੀ ਦੀ ਨਾ ਸੱਜਣੋਂ ਗੱਲ ਕਰ ਲਈ, ਪੂਰੀ ਐਨ ਡਬਲ ਝੋਟੀ ਆ, ਆਪਾਂ ਜਿਹੜੀ ਕਹਿੰਦੇ ਹੁੰਦੇ ਆ ਪੂਰੀ ਵੱਡੀ ਆ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਢਾਂਚੇ ਦੀ ਆ, ਲੰਬਾਈ ਲੰਬੂਈ ਝੋਟੀ ਦੀ ਚੰਗੀ ਆ। ਤੇ ਬਾਕੀ ਉਹੀ ਗੱਲ ਆ ਜਿਹੜੀ ਤੁਹਾਨੂੰ ਮੈਂ ਕਿਹਾ ਵੀ ਟਰੱਕ ਜਿੱਡੀ ਝੋਟੀ ਆ ਰਾਜੇ ਲਵੇ ਅੱਜ। ਇਹਦਾ ਮੁੱਲ ਮੈਂ ਕਹਿੰਦਾ ਹੋਊ ਥੋੜਾ ਜਿਹਾ ਕਿਹੜਾ ਰਾਜੇ ਹੈ, ਇਹਨੂੰ ਕਹਿ ਇੱਕ ਦਿਨ ਹੋ ਗਏ।
ਨਹੀਂ ਵੀਰੇ ਮੁੱਲ ਤਾਂ ਆਪਾਂ ਜਾਇਜ਼ ਹੀ ਕਰਨੇ ਆ।
ਮੇਨ ਗੱਲ ਆ ਜਿਹੜੀ ਮਾਂਗਰੇ ਦੇ ਸੱਜਣੋਂ ਕੱਟੀ ਆ, ਲੈ ਕੱਟੀ ਤੇ ਵੀ ਮਾਰਦੀ ਬਾਈ ਕੈਮਰਾ ਆ ਖੜੀ ਆ। ਤੇ ਕਿੰਨੇ ਕੁ ਦਿਨਾਂ ਦੀ ਰਾਜੇ ਸੂਈ ਹੋਈ ਆ ਇਹ?
ਵੀਰੇ ਨੂੰ 10 ਤੋਂ 12 ਦਿਨ ਹੋ ਗਏ ਹੋਣੇ ਆ, 10 ਕੁ ਦਿਨ 10।
ਅੱਛਾ, 10 ਤੋਂ 12 ਦਿਨ ਸੂਈ ਨੂੰ ਹੋ ਗਏ। ਇਹਦੇ ਦੁੱਧ ਦੀ ਗੱਲ ਕਰ ਲਈਏ, ਕੰਡੇ ਵਾਲਾ ਕਿੰਨਾ ਤਿਆਰ ਹੈ?
ਹਾਂਜੀ ਹਾਂਜੀ ਹਾਂਜੀ, ਦੁੱਧ ਵੀਰੇ 12 ਕਿਲੋ ਕੰਡੇ ਵਾਲਾ, ਭਾਵੇਂ ਥਣ ਨੂੰ ਹੱਥ ਨਾ ਲਾਏ ਬੰਦਾ ਆਪਣੇ ਜ਼ਰੂਰ।
ਅੱਛਾ, 12 ਕਿਲੋ ਕੰਡੇ ਵਾਲਾ ਰੈਡੀ ਆ।
ਹਾਂਜੀ ਹਾਂਜੀ, ਰੈਡੀ ਆ ਜਮਾ ਜੀ।
ਲੈ ਡੰਗ ਦੋ ਡੰਗ ਸੱਜਣੋਂ ਚੋ ਕੇ ਲਿਆ ਸਕਦੇ ਬਾਈ ਕੋਲੋਂ,
ਚੋ ਆਪਾਂ ਹੀ ਭੈਣ ਭਰਾ ਹਰ ਇੱਕ ਨੂੰ ਕਹਿੰਦੇ ਜਿਹਨੇ ਪਸ਼ੂ ਲੈਣਾ ਪੈਸੇ ਦੇਣੇ ਜੀ, ਸਾਡੇ ਘਰੇ ਆਵੇ ਚੋਵੇ ਦੋ ਟਾਈਮ ਤਸੱਲੀ ਪੂਰੀ ਕਰਕੇ ਲਿਆਵੇ।
ਕਿਉਂਕਿ ਕਈ ਸੱਜਣ ਯਾਰ ਕਹਿੰਦੇ ਨੇ ਮਗਰੋਂ ਫੋਨ ਲਾ ਕੇ, ਯਾਰ ਗੁਰੀ ਉਹ ਝੋਟੀ ਨੇ ਦੁੱਧ ਨਹੀਂ ਕੱਢਿਆ ਬਾਈ, ਉਹ ਐ ਹੋ ਗਈ ਹਨਾ। ਕਿਉਂਕਿ ਮੈਂ ਵੀ ਨਾ ਜਾਂ ਅਗਲੇ ਕੋਲੇ ਮੌਕੇ ਤੇ ਆਉਣਾ ਹੁੰਦਾ, ਹੁਣ ਮੈਨੂੰ ਵੀ ਪਤਾ ਨਹੀਂ ਹੁੰਦਾ, ਹੁਣ ਵਿੱਚ ਤਾਂ ਮੈਂ ਜਾਨਵਰ ਦੇ ਮੈਂ ਵੀ ਨਹੀਂ ਵੜ ਸਕਦਾ ਰਾਜੇ।
ਹਾਂ ਵੀਰੇ ਵੈਸੇ ਤਾਂ ਕੋਈ ਨਹੀਂ ਬੜਿਆ ਵਾ, ਵੈਸੇ ਹੁਣ ਮੌਸਮ ਹੈਗਾ ਸਿੱਲਾ, ਕਣੇ ਕੁਣੇ ਪੈਂਦੀਆਂ, ਦੁੱਧ ਘੱਟ ਘੁੱਟ ਵੀ ਜਾਂਦਾ ਹੈਗਾ।
ਹਾਂ, ਕੋਈ ਵੀ ਨਹੀਂ ਵੜ ਸਕਦਾ ਨਾ। ਹਾਂ, ਸਾਹਾਂ ਵਾਲੀਆਂ ਚੀਜ਼ਾਂ ਨੇ।
ਆਪਾਂ ਸਾਰੇ ਚੀਜ਼ਾਂ ਆਪਾਂ ਹਰ ਇੱਕ ਵੀਰ ਭਰਾ ਨੂੰ ਕਹਿੰਦੇ ਆ ਵੀ ਆਪਣੇ ਘਰੇ ਆ ਕੇ ਚੋਵੇ ਬੰਦਾ,
ਤੇ ਬਾਕੀ ਮੈਂ ਹਰੇਕ ਸੱਜਣ ਨੂੰ ਇਹੀ ਗੱਲ ਕਹਿਣਾ ਹੁੰਦਾ ਵੀ ਦੋ ਡੰਗ ਚੋਏ ਬਿਨਾਂ ਕਿਤੋਂ ਵੀ ਜਾਨਵਰ ਲਿਆ ਨਾ ਕਰੋ, ਚਾਹੇ ਯਾਰ ਤੁਹਾਡਾ ਹੋ ਕੋਈ ਰਿਸ਼ਤੇਦਾਰ ਹੀ ਆ, ਉਹਦੇ ਘਰੇ ਵੀ ਦੋ ਡੰਗ ਚੋ ਕੇ ਜਾਨਵਰ ਖਰੀਦੋ।
ਕਿਤੇ ਵੀ ਨਾ ਲਓ ਜੀ।
ਲੈ ਇੱਕ ਦੁੱਧ ਕਿੰਨਾ ਕੁ ਪਾ ਦੂਗੀ ਰਾਜੇ ਹੋਰ?
ਦੁੱਧ ਵੀਰੇ 16 ਕਿਲੋ ਦਾ ਦੇਊ ਮੈਂ, ਜਿਵੇਂ ਬਾਡੀ ਬੁੱਡੀ ਮੈਂ ਦੀ 15 ਖੁੱਲਾ ਦਊ ਜੀ, ਖੁੱਲਾ ਆਰਾਮ ਨਾਲ ਦਊ ਜੀ।
ਹੈ ਉਹ 15 ਦੇ ਦੇ, 15 ਵੀ ਬਥੇਰਾ ਹੋ ਜਾਂਦਾ ਹੈ। 15 ਕਿਲੋ ਕਹਿ ਅਗਲਾ ਦਿੰਦਾ, ਦੁੱਧ ਖਾਸਾ ਹੋ ਜਾਂਦਾ ਜਦੋਂ ਬਾਕੀ ਤੇ ਆਪਾਂ ਲੀਟਰ ਭਰਦੇ ਆ ਹਨਾ।
ਹਾਂ ਨਹੀਂ ਇਹਨੇ ਆਪਣੇ ਮਈਆਂ ਆਈਆਂ 20-20 ਕਿਲੋ ਵਾਲੀਆਂ ਵੀ ਆਈਆਂ ਜੀ, ਚੋਈਆਂ ਆਪਣੇ ਘਰੇ, ਪਰ ਇਹ 15 ਕਿਲੋ ਦਾ ਆਰਾਮ ਨਾਲ ਪੁੱਲੇ ਹੱਥ ਨਾਲ ਮੈਂ ਦੁੱਧ ਦਊ ਜੀ।
ਨਹੀਂ ਉਹ ਤਾਂ ਠੀਕ ਆ ਗੱਲ। ਰੇਟ ਇਹਦਾ ਹੁਣ ਫਿਰ 15
ਰੇਟ ਇਹਦਾ ਵੀਰੇ 1.15, 1.10 ਦੀ ਦੇ ਦਾਂਗੇ, 1.10 ਦੀ ਦੇ ਦਾਂਗੇ, ਕਰ ਦਾਂਗੇ ਵੀਰੇ, ਆਪਾਂ ਆਉਂਦਾ ਕਰ ਦਾਂਗੇ, ਕੋਈ ਗੱਲ ਨਹੀਂ, 5 ਦੀ ਦੇ ਦਾਂਗੇ ਯਾਰ, ਦੇ ਦਾਂਗੇ 5 ਦੀ ਆਪਾਂ ਕਰ ਦਾਂਗੇ ਯਾਰ ਵੀਰੇ, 2000 ਛੋਟ ਕਰ ਦਾਂਗੇ ਯਾਰ।
ਹੈ। ਓਏ ਹੋਰ ਵੀ ਕਰਦੇ ਮਾਨਤਾ ਨਾ, ਉਹ ਕਰਦੇ 5 ਦੀ ਦੇ ਦਾਂਗੇ ਹੈ। 5 ਚੋਂ ਵੀ ਛੋਟ ਛੱਪਾ ਕਰਦੀ ਜੇ ਕੋਈ ਐਸਾ ਚਲੋ 5 ਚੋਂ ਵੀ ਦੋ ਬਾਈ ਕਹਿੰਦਾ ਹੋਰ ਛੋਟ ਕਰ ਦਾਂਗੇ।
ਯਾਰ ਅੱਜ ਵੀਰੇ ਤੇਰਾ ਕਹਿਣਾ ਮੋੜਨਾ ਨਹੀਂ ਅੱਜ ਯਾਰ ਅਸੀਂ।
ਓਏ ਆਪਣੇ ਰੇਟ ਤੈਨੂੰ ਪਤਾ ਰਾਜੇ, ਆਪਣੇ ਰੇਟ ਚੋਂ ਬਾਹਲਾ ਕੋਈ ਘਟਾਉਂਦਾ ਨਹੀਂ, ਆਪਣੇ ਫਿਕਸ ਹੁੰਦੇ ਨੇ ਬਾਈ। ਇਹਦੇ ਤੇ ਵੀ ਮਾਰਦੀ ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ, ਤੇ ਥੱਲਿਓਂ ਬਾਈ ਚੰਗੀ ਐ। ਇਹ ਵੀ ਲੈ ਤੋੜ ਦੇ ਬਾਈ ਪਹਿਲਾਂ ਇਹਨੂੰ, ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇ ਬਾਈ ਸਮਾਰ ਕੇ ਇਹਨੂੰ। ਲੈ ਝੋਟੀ ਨੂੰ ਤੋੜ ਦੇ, ਜਦੋਂ ਤੁਰੂਗੀ ਨਾ ਸੱਜਣੋ ਉਦੋਂ ਕਰ ਲਿਓ ਬਾਈ ਚੈੱਕ। ਲੇਵਾ ਲੂਵਾ ਚੰਗਾ ਦਿਖਾਉਂਦੀ ਆ। ਤੇ ਮੇਨ ਗੱਲ ਆ ਜਿਹੜੀ ਪੂਛੋਂ ਲੰਡੀ ਆ, ਕਿਉਂਕਿ ਚੱਕਰ ਕੀ ਆ ਨਾ, ਜਦੋਂ ਸੱਜਣ ਚੋਣਗੇ ਮੌਸਮ ਖਰਾਬ ਆ, ਪੂੰਛ ਪਾਂਛ ਵੱਜਣ ਦਾ ਵੀ ਖਤਰਾ ਇਹਦਾ ਰਹਿੰਦਾ ਨਹੀਂ। ਬਾਕੀ ਝੋਟੀ ਦੁੱਧ ਵਾਲੀ ਆ ਬਾਈ। ਐਂ ਦਿਖਾ ਦੀ ਤਰਸ ਨੇੜੇ ਲੇਵਾ ਬਾਈ।
ਸੀਲ ਤਾਂ ਇੰਨੀ ਹੈ ਨਾ ਭਾਵੇਂ ਆਈ ਬਹਿ ਜਾ ਥੱਲੇ ਆਏ ਲੈ ਆਉਣਾ।
ਲੇਵਾ ਲੂਵਾ ਬਹੁਤ ਡਬਲ ਆ ਬਾ, ਕਮਾਲ ਆ ਬਾਈ। ਤਲਿਆਰੇ ਮੈਂ ਕਹਿੰਦਾ ਅੱਜੇ ਪਾਏ ਨੇ ਤਾਂ ਕਰਕੇ ਕਰਦੀਆਂ ਨੀ ਥੋੜਾ ਤਲਿਆਰੇ ਦਾ।
ਅੱਜ ਹੀ ਪਾਏ ਵੀਰੇ, ਕਰਦੇ ਆ ਉੱਪਰ ਜੀ।
ਸੱਜਣੋ ਕਈ ਵਾਰੀ ਜਾਨਵਰ ਤਲਿਆਰੇ ਦਾ ਕਰ ਜਾਂਦਾ, ਕਿਉਂਕਿ ਜਦੋਂ ਸੰਗਲ ਸੁੰਗਲ ਪਾਇਆ ਹੁੰਦਾ ਨਾ ਘਰੋਂ, ਘਰੇਲੂ ਮੈਂ ਇਹਦੇ ਸੰਗਲ ਸੁੰਗਲ ਲੱਗਿਆ ਹੋਇਆ ਹੁੰਦਾ, ਉਹਦੇ ਕਰਕੇ ਤਲਿਆਰੇ ਦਾ ਮਾੜਾ ਮੋਟਾ ਕਰ ਜਾਂਦਾ ਪਸ਼ੂ। ਪਰ ਲੇਵਾ ਲੂਵੇ ਦੀ ਸਾਫ ਆ ਥੱਲਿਓਂ, ਜੜ ਜੁੜ ਥਣ ਦੀ ਚੰਗੀ ਆ, ਤੇ ਉੱਤੋਂ ਪਿੱਠ ਪੁੜੇ ਦੀ ਬਣਾਵਟ ਚੰਗੀ ਆ। ਤੇ ਮੇਨ ਗੱਲ ਆ ਨਾ ਜਿਹੜੀ ਤਰਸ ਦੀ ਬਾਡੀ ਬੂਡੀਆਂ ਦਿਖਾ ਦੇ ਪਿੱਛੇ ਹੋ ਕੇ ਸਮਾਰ ਕੇ ਵੀ ਬਾਡੀ ਬੂਡੀ ਯਾਰ ਚੰਗੀ ਆ, ਮੈਂ ਇਹਦੀ ਜਾਨ ਵਾਲੀ ਮੈਂ ਆ। ਸਿੰਗ ਥੋੜਾ ਜ਼ਰੂਰ ਖੁੱਲਾ। ਰਾਜੇ ਇਹਨੂੰ ਕਹੇ ਇੱਕ ਦਿਨ ਹੋ ਗਏ ਸੂਈ ਨੂੰ?
ਵੀਰੇ ਇਹਨੂੰ ਵੀ 10 ਦਿਨ ਹੋ ਗਏ, ਮਗਰ ਇਹਦੇ ਵੀ ਕੱਟੀ ਆ।
ਅੱਛਾ, 10 ਕੁ ਦਿਨ ਸੂਈ ਨੂੰ ਹੋ ਗਏ, ਮਗਰ ਇਹਦੇ ਕੱਟੀ ਆ।
ਹਾਂ ਕੱਟੀ ਆ, ਦੁੱਧ ਵੀ ਹਲੇ 12 ਕਿਲੋ ਹੈਗਾ, ਆਪਾਂ 11 ਕਿਲੋ ਕਹਿ ਕੇ ਦੇਵਾਂਗੇ, 11 ਕਿਲੋ ਧਾਰ ਮਾਰੇ ਬੰਦਾ।
ਅੱਛਾ, 12 ਕਿਲੋ ਇਹਦੇ ਥੱਲੇ ਵੀ ਰੈਡੀ ਆ।
ਹਾਂ ਰੈਡੀ ਆ, ਰੈਡੀ, ਆਪਾਂ 11 ਕਹਿ ਕੇ ਦੇਵਾਂਗੇ।
ਇਹਦਾ ਰੇਟ ਫਿਰ 12 ਕਿਲੋ ਵਾਲੀ ਦਾ ਹੈ।
ਇਹ ਰੇਟ ਵੀਰੇ 72,000 ਰੁਪਈਆ, 72,000 ਰੁਪਇਆ।
ਉਹ 72 ਜੋ ਸਿੰਗ ਵੀ ਖੁੱਲਾ ਤੇ ਪੂੰਛ ਦੀ ਵੀ ਥੋੜੀ ਹੈਗੀ ਘਾਟ
ਸ਼ਾਇਦ ਬਾਈ ਮੈਂ ਇੰਨੀ ਸੀ ਨਾ, ਮੈਂ ਨਾ ਯਾਰ ਥਾਪੀ ਮਾਰ ਕੇ ਬਹਿ ਜਾ ਹੋਣੀ ਆਏ ਉਤਰੇਗੀ।
ਨਾ। ਮੈਂ ਤੇਰੀ ਚੰਗੀ ਆ ਬਾਈ, ਥੱਲਿਓਂ ਲੇਵੇ ਲੂਵੇ ਦੀ ਵੀ ਸਾਫ ਆ ਸੁਥਰੀ ਆ।
ਮੈਂ ਬੜੀ ਸੀਲ ਠੰਡੀ ਬੜੀ ਮੈਂ ਚੰਗੀ ਹੈ, ਬਾਕੀ ਕੱਟੀ ਬਹੁਤ ਚੰਗੀ ਆ ਮਗਰ ਜੀ, ਕੱਟੀ ਪੂਰੀ ਕੱਟੀ ਹੈ, ਬਹੁਤ ਚੰਗੀ ਕੱਟੀ ਹੈ ਵੀਰੇ।
ਹਾਂ, ਬਾਕੀ ਇਹਦੇ ਮਗਰ ਵੀ ਕੱਟੀ ਆ। ਲੈ ਸੱਜਣੋ ਇਹਦੇ ਮਗਰ ਵੀ ਕੱਟੀ ਆ। ਓਏ ਅੱਜ ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲੀ ਗੱਲ ਆ ਰਾਜੇ ਦੇ ਘਰੇ। ਲੈ ਕਿੰਨੇ ਦੀ ਛੱਡ ਦਾਂਗੇ ਰਾਜੇ? ਫਿਕਸ ਰੇਟ ਹੀ ਕਰ ਦੇ ਇਹਦਾ ਵੀ ਹੈ।
ਆਪਾਂ ਵੀਰੇ 2 ਘੱਟ 70 ਦੇ ਦਾਂਗੇ ਯਾਰ, 2 ਘੱਟ 70 ਦੇ ਦਾਂਗੇ।
ਲੈ ਉਹਦੇ ਚ ਵੀ ਛੋਟ ਛੱਪਾ ਕਰ ਦਾਂਗੇ, ਛੋਟ ਛੱਪਾ ਤਾਂ ਕਰਨੀ ਪਊ ਤੈਨੂੰ ਜਿਹੜਾ ਸੱਜਣ ਆਊਗਾ ਆਪਣੇ ਕੋਲੇ।
ਕਰ ਦਾਂਗੇ ਵੀਰੇ, ਕਰ ਦਾਂਗੇ, ਕੋਈ ਗੱਲ ਕਰ ਦਾਂਗੇ, ਕਰ ਦਾਂਗੇ ਗੁਰੂ ਯਾਰ, ਤੈਨੂੰ ਨੀ ਮੋੜਦੇ ਆਪਾਂ ਅੱਜ।
ਲੈ ਆਇਆ ਵੀ ਹੁਣ 4 ਨੰਬਰ ਵਾਲੀ ਝੋਟੀ ਤੇ ਮਾਰਦੇ ਕੈਮਰਾ ਵੀ। ਇਹਦੀ ਜਾਤ ਜੂਤ ਬਾਹਲੀ ਚੰਗੀ ਆ ਬਈ, ਕੱਦ ਬੈੱਡ ਵੀ ਬਾਹਲਾ ਉੱਚਾ ਝੋਟੀ ਦਾ, ਪੂਰੇ ਫੁੱਲ ਵੱਡੇ ਕੱਦ ਵਾਲੀ ਆ ਬਾਈ, ਇਹਨੂੰ ਆਪਾਂ ਕਹਿ ਸਕਦੇ ਆ। ਬਾਕੀ ਥੱਲਿਓਂ ਨਾ ਥਣ ਥੁਣ ਜੇ ਗੱਲਬਾਤ ਕਰ ਲਈ ਐਨ ਸਿਰਾ ਕੁਆਲਿਟੀ ਐ। ਤੇ ਫੇਸ ਕੁਆਲਿਟੀ ਦਿਖਾ ਦੇ ਬਾਈ ਇਹਦੀ ਵੀ, ਇਹਨੂੰ ਵੀ ਖੋਲ ਕੇ ਤੋੜ ਦੇ ਬਾਈ ਇੱਕ ਵਾਰੀ। ਲੈ ਰਾਜੇ ਇਹਦੇ ਨਾਲ ਬੱਚਾ ਕੀ ਆ?
ਇਹ ਨਾ ਕੱਟਾ ਜੀ,
ਇਹਦੇ ਮਗਰ ਕੱਟਾ ਬਾਈ, ਇਹਦਾ ਤਾਜੀ ਇਹ ਲੱਗਦੀ ਆ ਹਨਾ।
ਤਾਂ ਇਹਨੂੰ 3 ਦਿਨ ਹੋ ਗਏ ਸੂਈ ਨੂੰ ਜੀ।
ਇਹਨੂੰ 3 ਦਿਨ ਹੋ ਗਏ ਸੂਈ ਨੂੰ। ਤੇ ਬਾਕੀ ਲੇਵਾ ਲੂਵਾ ਝੋਟੀ ਦਾ ਚੰਗਾ ਸੱਜਣੋ, ਜਦੋਂ ਐ ਨੂੰ ਚੱਲੂਗੀ ਉਦੋਂ ਕਰ ਲਿਓ ਜੱਜਮੈਂਟ। ਲਾ ਲੇਵੇ ਲੂਵੇ ਤੇ ਮਾਰਦੀ ਬਾਈ ਕੈਮਰਾ, ਐਨ ਦਿਖਾ ਦੇ ਸਮਾਰ ਕੇ, ਨਾਲ ਹੋ ਜਾ ਝੋਟੀ ਦੇ। ਇਹਦੀ ਜਾਤ ਜੂਤ ਚੰਗੀ ਆ ਬਾਈ, ਦਿਖਾ ਐਨ ਦਿਖਾ ਦੇ ਬਾਈ ਸਮਾਰ ਕੇ। ਲੈ ਝੋਟੀ ਸੱਜਣੋਂ ਚੰਗੀ ਆ, ਇਹ ਵੀ ਲੰਬਾਈ ਲੰਬੂਈ ਚੰਗੀ ਆ। ਵਾ ਕਮਾ ਲਿਆ ਬਾਈ, ਕਮਾ ਲਿਆ, ਕਮਾ ਲਿਆ। ਇਹਦਾ ਕਿਹੜਾ ਸੂਆ ਰਾਜੇ?
ਇਹ ਤੀਜੇ ਸੂਏ ਵੀਰੇ,
ਇਹਦਾ ਤੀਜਾ ਸੂਆ। ਸੂਈ ਨੂੰ ਕਾਹ ਇੱਕ ਦਿਨ ਹੋ ਗਏ? 3 ਦਿਨ ਹਨਾ, 3 ਦਿਨ।
ਸੂਈ ਨੂੰ 3 ਦਿਨ ਹੋ ਗਏ ਵੀਰੇ। ਬਾਕੀ ਜੱਤ ਵਾਲੀ ਝੋਟੀ ਆ, ਬਹੁਤ ਚੰਗੀ ਝੋਟੀ ਆ ਜੀ।
ਨਾ ਜਾਤ ਜੂਤ ਸੱਜਣੋਂ ਚੰਗੀ ਆ ਬਾਈ ਇਹਦੀ, ਜਦੋਂ ਆ ਕੇ ਲਵੇ ਦੇਖੋਗੇ ਤੁਹਾਨੂੰ ਯਾਰ ਲੱਗੂ ਚੀਜ਼ ਦਾ ਪਤਾ ਲੱਗੂਗਾ ਵੀ ਬਰੀਕ ਚਮੜੇ ਦੀ ਆ ਤੇ ਰੰਗ ਰੁੰਗ ਵੀ ਚੰਗਾ, ਸ਼ਾਹ ਕਾਲਾ ਰੰਗ ਆ ਝੋਟੀ ਦਾ। ਤੇ ਜਾਤ ਕੁਆਲਿਟੀ ਹੈਗੀ ਆ ਯਾਰ, ਜਾਨ ਵਾਲੀ ਝੋਟੀ ਆ। ਇਹਦੇ ਥੱਲੇ ਬੋਲੀ ਕਿੰਨੀ ਕੁ ਹੋਊਗੀ ਹੁਣ?
ਬੋਲੀ ਵੀਰੇ ਹੈ ਤਾਂ 10 ਕਿਲੋ, ਆਪਾਂ 9 ਕਿਲੋ ਕਹਿ ਕੇ ਦੇਵਾਂਗੇ ਜੀ।
ਅੱਛਾ, ਹੈਗੀ 10 ਕਿਲੋ, ਆਪਾਂ 9 ਕਿਲੋ ਕਹਿ ਕੇ ਦੇਵਾਂਗੇ।
ਹਾਂ 10 ਕਿਲੋ।
ਤੇ ਹਾਂ ਰੇਟ ਇਹਦਾ?
ਹਾਂ ਬਾਕੀ ਇੱਕ ਮੀਂਹ ਮੂੰਹ ਪੈਂਦਾ ਕਰਕੇ ਪਸ਼ੂ ਨੂੰ ਮੈਂ ਨਹੀਂ ਗਿਆ ਜੀ।
ਰੇਟ ਇਹਦਾ ਵੀਰੇ 82,000 ਆ, 80,000 ਦੇ ਦਾਂਗੇ।
ਹੈ? ਉਹ ਛੋਟ ਛੱਪਾ ਕਰ ਦਾਂਗੇ 80 ਚੋਂ, ਉਹ 80 ਚੋਂ ਕਰ ਦਾਂਗੇ ਛੋਟ ਛੱਪਾ, ਛੋਟ ਛੱਪਾ ਕਰ ਦਿਆ ਕਰ, ਛੋਟ ਨਾਲ ਨਹੀਂ ਰੇਟ ਘਟਦਾ ਹੁੰਦਾ।
82,000 ਰੁਪਏ। ਨਹੀਂ, ਮੈਂ ਚੰਗੀ ਆ ਵੀਰੇ ਗੁਰੂ ਯਾਰ। ਉਹ ਕਰ ਦਾਂਗੇ ਯਾਰ, ਕੋਈ ਗੱਲ ਨਹੀਂ, ਕਰ ਦਾਂਗੇ ਯਾਰ, ਕਰ ਦਾਂਗੇ, ਕਰ ਦਾਂਗੇ। ਹਾਂ, ਜੇ ਕੋਈ ਜੋੜਾ ਇਕੱਠਾ ਲਊਗਾ ਉਹ ਫਿਰ ਆਪਾਂ 5000 ਰੁਪਏ ਜੋੜੇ ਪਿੱਛੇ ਮਾਨਤਾਨ ਕਰ ਦਾਂਗੇ।
ਹਾਂਜੀ, ਇਹਦੇ ਨਾਲ ਕਿਹੜੀ ਲਾਵੇਂਗਾ ਜੋੜੇ ਚ?
ਇਹਦੇ ਨਾਲ ਆਹ ਵੀ ਦੇ ਦਾਂਗੇ ਝੋਟੀ, ਉਹ ਵੀ ਨਾਲ ਦੀ ਦੇ ਦਾਂਗੇ, ਜਿਹੜੀ ਮਰਜ਼ੀ ਲੈ ਲਓ, ਕੋਈ ਗੱਲ ਨਹੀਂ।
ਹਾਂ, ਆਹ ਨਾਲ ਵਾਲੀ ਵੀ ਦੇ ਦਾਂਗੇ।
ਹਾਂ ਜੀ, ਹਾਂ ਜੀ।
ਲੈ ਸੱਜਣੋ, ਇਹਦੇ ਨਾਲ 3 ਨੰਬਰ ਵਾਲੀ ਵੀ ਮਿਲ ਜੂਗੀ, 4 ਵਾਲੀ ਵੀ ਮਿਲ ਜੂ। ਜੋੜੇ ਚੋਂ 5000 ਰੁਪਏ ਆਪਾਂ ਹੋਰ ਕਟਵਾ ਦਾਂਗੇ, ਇਹੀ ਜੀ ਗੱਲ ਨਹੀਂ, ਕਰ ਲਿਓ ਸੰਪਰਕ ਬਾਈ ਨਾਲ। ਤੇ ਹੁਣ ਆਪਾਂ ਤੁਹਾਨੂੰ ਲਾਸਟ ਵਾਲੀ ਦਿਖਾਉਂਦੇ ਆ। ਇਹ ਹੈਗੀ ਆ ਛੋਟੇ ਰੇਟ ਵਾਲੀ ਝੋਟੀ ਆ ਬਾਈ, ਇਹਨੂੰ ਵੀ ਤੋਰ ਦੀ ਬਾਈ, ਆ ਜਾ। ਲੈ ਇਹ ਹੈਗੀ ਆ ਬਾਈ ਮੋਰਨੀ ਸਿੰਗੀ ਵੀ ਕਹਿ ਸਕਦੇ ਆ ਆਪਾਂ ਇਹਨੂੰ, ਛੋਟੇ ਸਿੰਗ ਦੀ ਆ ਪਰ ਥੱਲਿਓਂ ਇਹ ਵੀ ਚੰਗੀ ਆ। ਇਹਨੂੰ ਸੂਈ ਨੂੰ ਇੱਕ ਦਿਨ ਹੋ ਗਏ ਰਾਜੇ?
ਇਹਨੂੰ ਵੀਰੇ ਤੀਜਾ ਚੌਥਾ ਨਹੀਂ ਅੱਜ।
ਜਾਂ ਤੀਜਾ ਚੌਥਾ ਦਿਨ ਹੀ ਆ। ਲੈ ਜਦੋਂ ਤੁਰੂਗੀ ਉਦੋਂ ਦਿਖਾ ਦੀ।
ਹਾਂ ਜੀ।
ਪਾਸਾ ਜਾ ਕਿਵੇਂ ਲੱਗਦਾ ਇਹਨੂੰ ਥੱਲੇ?
ਨਹੀਂ, ਪਾਸਾ ਪੂਰਾ ਪੂਰਾ ਵੀਰੇ, ਭਾਲ ਕੀਤੀ ਵੀ ਆ।
ਅੱਛਾ ਅੱਛਾ, ਭਾਲ ਭੋਲਾ, ਪਾਸੇ ਪੂਸੇ ਦੀ ਆਪਣੀ ਗਰੰਟੀ ਆ।
ਹਾਂ, ਨਹੀਂ, ਪਾਸਾ ਤੇ ਗਾਰੰਟੀ ਹੈ ਪੂਰੀ ਵੀਰੇ।
ਅੱਛਾ, ਇਹ ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ 3-4 ਦਿਨ ਹੋਏ ਵੀਰੇ।
ਅੱਛਾ, 3-4 ਦਿਨ ਇਹਨੂੰ ਸੂਈ ਨੂੰ ਹੋ ਗਏ। ਲੈ ਆ ਜਾ, ਆ ਜਾ ਤਰਸ, ਆ ਜਾ ਮੁੜਿਆ, ਆ ਜਾ ਉਰੇ, ਲੈ ਆ ਕੈਮਰਾ ਘੁਮਾ ਲਿਆਈ ਬਾਈ ਇੱਥੋਂ। ਇਹ ਆਪਾਂ ਕਿੰਨੇ ਦੀ ਦੇ ਦਾਂਗੇ?
ਵੀਰੇ ਮੁੱਲ ਤਾਂ ਆਪਾਂ 65,000 ਕਰਦੇ ਆ, ਚਾ ਬਾਹਰ ਦੇ ਦਾਂਗੇ ਯਾਰ, ਬਾਹਰ ਦੇ ਦਾਂਗੇ, ਕਰ ਦਾਂਗੇ ਮਾਨਤਾਨ ਵੀਰੇ।
ਇਹਦਾ ਜ਼ਿਆਦੇ ਆ ਬਾਈ 65,000 ਹੈ। ਓਏ ਬਾਟ ਚੋਂ ਵੀ ਕਰਨਾ ਪਊ ਤੈਨੂੰ ਮਾਨਤਾ ਇਹਦਾ।
ਝੋਟੀ ਚੰਗੀ ਆ, ਦੂਜੇ ਸੂਏ ਝੋਟੀ ਆ, ਹਜੇ ਇਹਨੇ ਪੱਠੇ ਪੁੱਠੇ ਰੱਜ ਕੇ ਖਾਦੇ, ਇੱਕ ਮੀਂਹ ਪੈਂਦਾ 2 ਦਿਨ ਹੋ ਗਏ, ਤੁਹਾਨੂੰ ਪਤਾ ਹੀ ਆ।
ਅੱਛਾ, ਇਹ ਆਪਾਂ 60 ਦੀ ਨਹੀਂ ਦਿੰਦੇ ਹੈ?
ਜਾ ਦੇ ਦੇ ਗੁਰੂ, ਤੂੰ ਕਹਿੰਦਾ ਯਾਰ ਤੂੰ ਬਾਹਲਾ ਘਟਾਉਣ ਲੱਗ ਗਿਆ ਨਾ।
ਉਹ ਕਰ ਦਾਂਗੇ, ਉਹ ਕੁਛ ਨਹੀਂ ਹੁੰਦਾ ਰਾਜੇ, ਇਹ ਨੌ ਬਣਾਉਣੇ ਵੀ ਔਖੇ ਨੇ, ਕਰ ਦਾਂਗੇ ਮਾਨ ਤਾਂ, ਇਹੀ ਜੀ ਗੱਲ ਨਹੀਂ, ਹੋਰ ਚ ਵੱਧ ਕਮਾ ਲਾਂਗੇ 2 ਰੁਪਏ ਕਿਸੇ ਚੋਂ।
ਕਰ ਦਾਂਗੇ, ਕੋਈ ਗੱਲ ਨੀ ਯਾਰ, ਕਿੱਡੀ ਗੱਲ ਆ। ਹਾਂ, ਸਹੀ ਗੱਲ ਆ, ਕਰ ਦਾਂਗੇ, ਕਰ ਦਾਂਗੇ ਵੀਰੇ। ਨਹੀਂ ਕੋਈ ਨਾ ਵੀਰੇ, ਕੋਈ ਗੱਲ ਨਹੀਂ ਯਾਰ।
ਆਹੋ, ਕਈ ਵਾਰੀ ਪਤਾ ਕੀ ਆ, ਛੋਟੇ ਰੇਟਾਂ ਦੇ ਸੱਜਣ ਵੀ ਆਪਾਂ ਨੂੰ ਫੋਨ ਕਰਦੇ ਨੇ ਵੀ ਯਾਰ ਛੋਟੇ ਰੇਟ ਦੇ ਜਾਨਵਰ ਵੀ ਹਨਾ ਲੈ ਕੇ ਦਿਓ ਆਪਾਂ ਨੂੰ।
ਆ ਬਹੁਤ ਹੁੰਦਾ, ਬਹੁਤ ਹੁੰਦਾ ਵੀਰੇ। ਨਹੀਂ, ਮੈਂ ਤੇ ਨਹੀਂ ਛੋਟੇ, ਮੈਂ ਤੇ ਨਹੀਂ।
ਲੈ ਉਸੇ ਤਰਜ਼ ਦੇ ਨਾ ਸੱਜਣੋ, ਅੱਜ ਆਪਾਂ ਨੇ ਬਾਈ ਰਾਜੇ ਦੇ ਬਲਾਸਪੁਰ ਘਰੋਂ ਛੋਟੇ ਰੇਟ ਦੇ ਜਾਨਵਰ ਵੀ ਤੁਹਾਨੂੰ ਦਿਖਾਏ ਨੇ। ਤਕਰੀਬਨ 60,000 ਤੋਂ ਲਾ ਕੇ ਆਪਾਂ ਤੁਹਾਨੂੰ 1,05,000 ਤੱਕ ਦੇ ਜਾਨਵਰ ਅੱਜ ਬਾਈ ਕੋਲ ਦਿਖਾਏ ਨੇ। ਲੈ ਰਾਜੇ ਨੰਬਰ ਬੋਲ ਦੇ ਜਰਾ।
95927 73698, 95927 73698।
ਹਾਂਜੀ, ਇੱਕ ਵਾਰੀ ਫਿਰ ਬੋਲ।
ਇੱਕ ਵੀਰੇ ਆਪਣੀ ਇਹ ਬੇਨਤੀ ਆ, ਜੇ ਕਿਸੇ ਨੇ ਮੈਂਹ ਲੈਣੀ ਆ, ਪਹਿਲਾਂ ਪੈਸੇ ਪੂਰੇ ਦੇ ਪ੍ਰੋਪਰ ਦੇਖੇ ਵੀ ਪੂਰੇ ਹੈਗੇ ਆ।
ਠੀਕ ਹੈ ਜੀ।
ਬੰਦੇ ਸਾਈ ਪਾ ਦਿੰਦੇ ਆ, ਬਾਅਦ ਚ ਕਹਿਣ ਲੱਗੇ ਬਾਈ ਯਾਰ 5000 ਘੱਟ ਆ, 4000 ਘੱਟ ਆ, ਉਹ 1000 ਰੁਪਏ ਵੀਰੇ ਨਫਾ ਲੈਣਾ ਹੁੰਦਾ, ਉਹ ਆਪਦੇ ਮੂੰਹ ਚੋਂ ਹੀ ਉੱਠ ਜਾਂਦੇ ਆ।
ਹਾਂਜੀ,
ਆਪਣੇ ਹੱਥ ਜੋੜ ਕੇ ਬੇਨਤੀ ਆ ਵੀ ਜਿਹਨੇ ਪਸ਼ੂ ਜਾਨਵਰ ਲੈਣਾ, ਆਪਦੇ ਪੈਸੇ ਪੂਰੇ ਤਿਆਰ ਕਰਕੇ ਫੇਰ ਆਪਾਂ ਨੂੰ ਕਾਲ ਕਰਕੇ ਸਾਈ ਪਾਵੇ।
ਉਹ ਤਾਂ ਹੈ। ਹਾਂਜੀ, ਲੈ ਸੱਜਣੋ, ਇੱਕ ਬੇਨਤੀ ਮੈਂ ਹੋਰ ਕਰੂੰਗਾ ਤੇ ਵਪਾਰੀ ਵੀਰਾਂ ਨੂੰ ਵੀ ਕਰੂੰਗਾ ਜਿਹੜੇ ਮਾਲ ਭੇਜਦੇ ਰਹਿੰਦੇ ਨੇ, ਵੀ ਸੱਜਣੋ ਇੱਕ ਥੋੜੀ ਠੱਗੀ ਠੋਰੀ ਚੱਲ ਰਹੀ ਆ ਵੀ ਇੱਕ ਤਾਂ ਨਾ ਤੁਸੀਂ ਮਈਆਂ ਭੇਜਿਆ ਨਾ ਕਰੋ ਚੈੱਕ ਤੇ, ਚੈੱਕ ਲੈ ਕੇ, ਕਿਉਂਕਿ ਕਈ ਸੱਜਣ ਕੀ ਕਰਦੇ ਆ ਨਾ ਯਾਰ, ਚੈੱਕ ਦੇ ਦਿੰਦੇ ਆ, ਖਾਤੇ 'ਚ ਪੈਸੇ ਹੁੰਦੇ ਨਹੀਂ ਤੇ ਮਗਰੋਂ ਨਾ ਵਪਾਰੀ ਨੂੰ ਹੋ ਜਾਂਦੇ ਆ, ਹੈਰਾਨਗੀ ਵਾਲੀ ਗੱਲ ਹੋ ਜਾਂਦੀ ਆ ਬਾਈ। ਉਹ ਠੱਗੀ ਠੋਰੀ ਵਾਲਾ ਸਿਸਟਮ ਚੱਲ ਰਿਹਾ, ਉਹਦੇ ਕਰਕੇ ਨਾ ਬਚ ਕੇ ਰਿਹਾ ਕਰੋ ਇਸ ਚੀਜ਼ ਤੋਂ। ਸਾਰੇ ਵਪਾਰੀ ਵੀਰਾਂ ਨੂੰ ਕਹਿਣਾ ਵੀ ਨਗਦ ਕੈਸ਼ ਲਏ ਬਿਨਾਂ ਮੈਂਹ ਨਾ ਬਾਈ ਭੇਜਿਆ ਕਰੋ, ਜਾਂ ਖਾਤੇ 'ਚ ਪੂਰੇ ਪੈਸੇ ਲਵਾ ਕੇ ਹਨਾ ਰਾਜੇ ਮੈਂ ਭੇਜਿਆ ਕਰੋ ਬਾਈ।
ਹਾਂ, ਇਹ ਪੂਰੇ ਪੈਸੇ ਲਵਾ ਕੇ।
ਤੇ ਬਾਕੀ ਅੱਜ ਦੀ ਵੀਡੀਓ ਸੱਜਣੋ ਆਪਾਂ ਨੇ ਬਣਾਈ ਆ ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ, ਬਾਈ ਰਾਜੇ ਦੇ ਘਰੋਂ ਬਣਾਈ ਆ। ਤੇ ਅਗਲੀ ਵੀਡੀਓ ਕਿਸੇ ਹੋਰ ਸੱਜਣ ਦੇ ਘਰੋਂ ਬਣਾਵਾਂਗੇ ਤੇ ਵਧੀਆ ਚੰਗੇ ਜਾਨਵਰ ਦਿਖਾਵਾਂਗੇ। ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।